ਮਾਂ ਵੀ ਹੱਲਾ ਸ਼ੇਰੀ ਦੇ ਕੇ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਓ ਮਾਂ ਵੀ ਹੱਲਾ ਸ਼ੇਰੀ ਦੇ ਕੇ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਕਦ ਰੁੱਤ ਆ ਕੇ ਤੁਰ ਗਈ ਕੱਚੀਆਂ ਕਲੀਆਂ ਦੀ, ਓ ਮੁੜ ਮੁੜ ਯਾਦ ਸਤਾਵੇ ਓ ਪਿੰਡ ਦੀਆਂ ਗਲੀਆਂ ਦੀ, ਓ ਪਿੰਡ ਦੀਆਂ ਗਲੀਆਂ ਦੀ। ਓ ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀ ਲਾਉਣ ਦੀਆਂ, ਕੌਣ ਭੁਲਾਊ ਗੱਲਾਂ ਓ ਯਾਰੀ ਲਾਉਣ ਦੀਆਂ। ਓ ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀ ਲਾਉਣ ਦੀਆਂ, ਕੌਣ ਭੁਲਾਊ ਗੱਲਾਂ ਓ ਯਾਰੀ ਲਾਉਣ ਦੀਆਂ। ਹੁਣ ਵੀ ਹਾਸੀ ਆਵੇ ਵਗਦੀਆਂ ਨਲੀਆਂ ਦੀ, ਓ ਮੁੜ ਮੁੜ ਯਾਦ ਸਤਾਵੇ ਓ ਪਿੰਡ ਦੀਆਂ ਗਲੀਆਂ ਦੀ, ਓ ਪਿੰਡ ਦੀਆਂ ਗਲੀਆਂ ਦੀ।